<laughs> ਰੈਡੀ ਹੈ? ਸਟਾਰਟ ਹੋ ਜਾ, ਸਟਾਰਟ ਹੋ ਜਾ, ਬਸ ਗੁੱਸਾ ਨਾ ਕਰ।
ਸਤਿ ਸ੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Bhangu VLOG's ਦੇ ਵਿੱਚ। ਟਾਈਮ ਹੋ ਗਿਆ 11 ਵੱਜਣੇ ਵਾਲੇ ਆ। ਨਹੀਂ, 11 ਨਹੀਂ ਵੱਜੇ, ਰੁਕ ਜਾਓ, 10:30 ਹੋਏ ਆ ਤੇ 10:30 ਹੋ ਗਏ। ਅੱਜ ਆਏ ਗੱਡੀ ਧਵਾਉਣ। ਤੇ ਚਿੰਤਾ ਨਾ ਕਰ, ਤੇਰੀ ਨਹੀਂ ਲੰਦਾ ਹੈ ਵਿੱਚ। ਉਹ ਦੇਖ ਤਾਂ ਲੈ, ਮੇਰੇ ਕੰਨੀ ਹੈ ਕੈਮਰਾ। ਲੈ, ਮੇਰੇ ਕੰਨੀ ਹੈ। ਤੇ ਉਹ ਖੜੀ ਆਪਣੀ ਰਾਣੀ। ਆਏ ਰਾਜਾ ਧੋ ਹੋ ਰਿਹਾ, ਉਹਦੇ ਬਾਅਦ ਰਾਣੀ ਦਾ ਨੰਬਰ ਆਊ। ਤੇ ਅੱਜ ਗੱਡੀ ਧਵਾ ਕੇ, ਗਰੀਸ ਕਰਾ ਕੇ ਫੇਰ ਇਹ ਕਹਿੰਦੇ ਅੱਜ ਤੁਹਾਨੂੰ ਗੱਡੀ ਧੋਂਦੀ ਹੋਈ ਦਿਖਾਉਂਦੇ ਆ ਵੀ ਕਿਆ ਕਾਹਦੇ ਨਾਲ ਗੱਡੀ ਧੋਂਦੇ ਆ ਅਸੀਂ, ਹੈਂ। ਤੇ ਗੱਡੀ ਧੋਣ ਲੱਗੇ ਇੱਕ ਜੁਗਾੜ ਪਾਵਾਂਗੇ ਵਿੱਚ, ਲੈ ਕੇ ਆਉਂਦੇ ਆਪਾਂ ਦੁਕਾਨ ਤੋਂ ਜਾ ਕੇ। ਕਰ ਲੋ ਘਿਓ ਨੂੰ ਭਾਂਡਾ, ਦੁਕਾਨ ਹੀ ਬੰਦ ਪਈ ਹੈ। ਅੱਜ ਹੈ ਵੀ ਐਤਵਾਰ ਹੈ ਨਾ, ਐਤਵਾਰ ਕਰਕੇ। ਤੇ ਹੁਣ ਅਸੀਂ ਕਿੱਥੇ ਹੋਰ ਕਿੱਥੇ ਮਿਲ ਸਕਦਾ? ਲਓ ਵੀ ਮਿੱਤਰੋ, ਬੜੀ ਸ਼ੀਸ਼ੀ ਤਾਂ ਮਿਲੀ ਨਹੀਂ, ਛੋਟੀਆਂ ਫਿਰ ਦੋ ਲੈ ਲਈਆਂ ਆਪਾਂ ਨੇ। ਇਹ ਹੈ ਨਾਰੀਅਲ ਦਾ ਤੇਲ। ਨਾਰੀਅਲ ਦਾ ਤੇਲ ਵਿੱਚ ਪਾ ਕੇ ਬਾਡੀ ਤੇ ਜਦੋਂ ਵੱਜਿਆ, ਚਮਕ ਦੇਖਿਓ ਆਉਂਦੀ ਇਹਦੇ ਨਾਲ। ਓਏ ਤੋਦੇ ਪੀਪੀ ਲਈ ਚੱਕ, ਡੀਜ਼ਲ ਵੀ ਲੈ ਕੇ ਆਨੇ ਆ। ਇਹ ਚੀਜ਼ਾਂ ਵੱਜਣਗੀਆਂ, ਵਿਮ, ਨਾਰੀਅਲ ਦਾ ਤੇਲ ਤੇ ਡੀਜ਼ਲ। ਡੀਜ਼ਲ ਮਾਰਨਾ ਥੱਲੇ 86 ਨੂੰ, ਨਾਰੀਅਲ ਦਾ ਤੇਲ ਵੱਜੂ ਬਾਡੀ ਨੂੰ ਤੇ ਵਿਮ ਵੀ। ਫੇਰ ਦੇਖਿਓ ਗੱਲ ਬਣਦੀ। ਲਓ ਮਿੱਤਰੋ, ਲੱਗ ਗਈ ਗੱਡੀ ਦੀ ਸਰਵਿਸ ਹੁਣ। ਤੇ ਹੁਣ ਦੇਖ ਲਓ, ਆ ਦਾਗ ਦੂਗ ਜੇ ਸਾਰੇ ਤਾਰਦੀਆਂ ਵਾਲੇ ਭੈਣ ਚੋ ਤਰਬੂਜ ਵਾਲੇ ਆ ਇਹ। ਤੇ ਫਿਰ ਪਾਉਂਦੇ ਆਪਾਂ ਇਹਦੇ 'ਚ ਨਾਰੀਅਲ ਦਾ ਤੇਲ, ਥੱਲੇ ਮਾਰਾਂਗੇ ਡੀਜ਼ਲ। ਡੀਜ਼ਲ ਲੈ ਆਏ ਆਪਾਂ 2.5-3 ਲੀਟਰ, 2.5 ਕੁ ਲੀਟਰ ਹੈਗਾ।
ਲਓ ਜੀ ਮਿੱਤਰੋ, ਸ਼ੈਂਪੂ ਹੋ ਰਿਹਾ, ਸ਼ੈਂਪੂ, ਨਹਾਈਆਂ ਨਹਾਈਆਂ ਹੋ ਰਹੀਆਂ। ਹਾਂਜੀ ਬਾਈ, ਹੁਣ ਗੱਲ ਕਰ ਲੈਂਦੇ ਆ ਕਮੈਂਟਾਂ ਦੀ। ਵੈਸੇ ਤਾਂ ਆਪਾਂ ਕਿਸੇ ਨੂੰ ਜਵਾਬਦੇਹੀ ਹੈ ਨਹੀਂ, ਮੈਨੂੰ ਪਤਾ, ਮੇਰੇ ਘਰਦਿਆਂ ਨੂੰ ਪਤਾ, ਜਾਂ ਜਿਹੜੇ ਮੇਰੇ ਨਾਲ ਰਹਿੰਦੇ ਆ ਉਹਨਾਂ ਨੂੰ ਪਤਾ। ਕਮੈਂਟ ਆਇਆ, ਕਹਿੰਦੇ ਤੂੰ ਮੰਨ ਨਾ ਮੰਨ, ਕਹਿੰਦਾ ਬਈ ਤੂੰ ਮੁੰਡੇ ਨੂੰ ਜ਼ਿਆਦਾ ਪਿਆਰ ਕਰਦਾ, ਕੁੜੀਆਂ ਨੂੰ ਨਹੀਂ ਉਹ ਕਰਦਾ। ਪਹਿਲੀ ਗੱਲ ਤਾਂ ਇਹ ਬਾਈ, ਮੈਂ ਆਪਣੇ ਕੁੜੀਆਂ ਨੂੰ ਕੈਮਰੇ ਦੇ ਅੱਗੇ ਨਹੀਂ ਲੈ ਕੇ ਆਉਂਦਾ, ਠੀਕ ਆ। ਹੋਇਆ ਕਦੇ ਉਹਨਾਂ ਕੰਨੀ ਕੈਮਰਾ ਹੋ ਗਿਆ, ਕੋਈ ਗੱਲ ਬਾਤ ਉਹ ਇਹੋ ਜਿਹੀ ਹੋ ਗਈ ਵੀ ਉਹਨਾਂ ਨੂੰ ਕੰਨੀ ਕੈਮਰਾ ਘੁਮਾਉਣਾ ਪੈ ਗਿਆ। ਮੈਂ ਇੱਥੇ ਤੱਕ ਕੋਸ਼ਿਸ਼ ਕਰਦਾ ਵੀ ਉਹਨਾਂ ਨੂੰ ਕੈਮਰੇ ਤੋਂ ਦੂਰ ਰੱਖਾਂ, ਠੀਕ ਆ। ਆਪਣੇ ਘਰਦਿਆਂ ਨੂੰ, ਘਰਦਿਆਂ ਮਤਲਬ ਆਪਣੀ ਘਰ ਵਾਲੀ ਨੂੰ ਔਰ ਆਪਣੀ ਦੋਏ ਕੁੜੀਆਂ ਨੂੰ, ਠੀਕ ਆ। ਹਰੇਕ ਦੀ ਆਪਣੀ ਆਪਣੀ ਚੋਇਸ ਹੁੰਦੀ ਹੈ, ਕਈ ਬੰਦੇ ਦਿਖਾ ਦਿੰਦੇ ਆ ਕੈਮਰੇ ਤੇ, ਕਈ ਨਹੀਂ ਉਹ ਕਰਦੇ, ਠੀਕ ਆ। ਇਹਦੇ 'ਚ ਇਹ ਨਹੀਂ ਹੈਗਾ ਵੀ ਮੈਂ ਹੁਣ ਕੈਮਰਾ ਉਹ ਕਰਕੇ ਕੁੜੀਆਂ ਨੂੰ ਪਿਆਰ ਕਰੀ ਜਾਵਾਂ, ਉਹਤੇ ਦਿਖਾਈ ਜਾਵਾਂ। ਆਪਾਂ ਯਾਰ ਕੋਈ ਮੈਂ ਪੁਰਾਣੇ ਖਿਆਲਾਂ ਦਾ ਤਾਂ ਹੈ ਨਹੀਂ ਵੀ 84 ਦੇ ਵੇਲਿਆਂ ਦਾ ਵੀ ਕੁੜੀਆਂ ਨੂੰ ਘੱਟ ਪਿਆਰ ਕਰਦੇ, ਮੁੰਡਿਆਂ ਨੂੰ ਵੱਧ। ਆਪਣਾ ਉਹ ਕੰਮ ਸਿਸਟਮ ਨਹੀਂ ਹੈਗਾ, ਠੀਕ ਆ। ਹੁਣ ਜਦ ਮੇਰੇ ਦੂਜੀ ਕੁੜੀ ਹੋਈ ਸੀਗੀ, ਹਨਾ, ਬਥੇਰੇ ਬੰਦਿਆਂ ਨੇ ਉਹ ਕਰਿਆ ਮੈਨੂੰ ਆ ਕੇ ਕਰਨਾ, ਯਾਰ ਚੱਲ ਕੋਈ ਨਹੀਂ, ਹੌਸਲਾ ਰੱਖੀਂ। ਉਹ ਮੈਂ ਕਿਹਾ ਦੱਸ, ਕੁੜੀ ਮੇਰੇ ਹੋਈ, ਮੈਂ ਇਹ 'ਚ ਹੌਸਲਾ ਗੇਰਨੇ ਵਾਲੀ ਕਿਆ ਗੱਲ ਆ, ਠੀਕ ਆ। ਮੈਂ ਨਹੀਂ ਫਰਕ ਸਮਝਦਾ ਮੁੰਡੇ ਔਰ ਕੁੜੀ 'ਚ, ਪਰ ਮੈਂ ਆਪਣੀ ਕੁੜੀਆਂ ਨੂੰ, ਆਪਣੇ ਘਰ ਦੀ ਨੂੰ ਕੈਮਰੇ ਅੱਗੇ ਨਹੀਂ ਲੈ ਕੇ ਆਂਦਾ, ਨਾ ਮੈਂ ਕੈਮਰੇ 'ਚ ਉਹਨਾਂ ਨੂੰ ਪਿਆਰ ਕਰਾਂ, ਠੀਕ ਆ। ਇਹ ਮੈਨੂੰ ਪਤਾ, ਮੇਰੇ ਰੱਬ ਨੂੰ ਪਤਾ, ਮੇਰੇ ਘਰਦਿਆਂ ਨੂੰ ਪਤਾ, ਜਾਂ ਜਿਹੜੇ ਮੇਰੇ ਨਾਲ ਰਹਿੰਦੇ ਆ ਉਹਨਾਂ ਨੂੰ ਪਤਾ। ਹੁਣ ਦੂਜੀ ਗੱਲ ਆ ਗਈ, ਕਹਿੰਦੇ ਤੂੰ ਦੇਸ਼ ਦਰੋਹੀਆਂ ਵਾਲੇ ਕੰਮ ਕਰਦਾ। ਮੈਂ ਭਾਈ ਦੇਸ਼ ਦਰੋਹੀ ਵਾਲਾ ਕਿਆ ਕੰਮ ਕਰਿਆ, ਮੈਨੂੰ ਦੱਸੋ। ਜੰਗ ਲੜਾਈ ਲੱਗੀ ਨਹੀਂ ਲੱਗੀ, ਉਹ ਗੱਲ ਛੱਡੋ। ਹੁਣ ਮੇਰੀ ਗੱਲ ਸੁਣੋ, ਮੀਡੀਆ ਵਾਲੇ ਤਾਂ ਫੈਲਾਏ ਰਹੇ ਆ ਖਬਰਾਂ, ਹਨਾ, ਜੰਗ ਲੱਗ ਗਈ, ਉਹ ਲੱਗ ਗਈ। ਇਹ ਗੱਲਾਂ ਕਰਕੇ ਵੀ ਮੈਂ ਕਹਿ ਕੇ ਵੀ ਹਾਂ ਜੰਗ ਲੱਗ ਗਈ, ਹੈਂ, ਮੈਂ ਆਪਣੇ ਘਰਦਿਆਂ ਨੂੰ ਡਰਾ ਦੇਵਾਂ ਜਾਂ ਨਿਆਣਿਆਂ ਨੂੰ ਡਰਾ ਦੇਵਾਂ, ਹੋਰਾਂ ਵੀ ਤੁਹਾਡੇ ਨਿਆਣਿਆਂ ਨੂੰ ਵੀ ਡਰਾ ਦੇਵਾਂ, ਜਿਹੜੇ ਵੀ ਮੇਰਾ ਵਲੌਗ ਦੇਖਦੇ ਆ ਹਨਾ, ਵੀ ਉਹਨੇ ਵੀ ਕਹਿ ਤਾ ਵੀ ਯਾਰ ਭਾਈ ਲੱਗ ਗਈ, ਚੱਲ ਲੱਗ ਗਈ, ਠੀਕ ਆ, ਉਹਨਾਂ ਨੇ ਆਪਣਾ ਨਿਬੇੜਾ ਕਰ ਲਿਆ, ਠੀਕ ਆ। ਆਪਾਂ ਕਿਸੇ ਨੂੰ ਡਰਾਈਏ ਤਾਂ ਨਾ, ਕਿਸੇ ਨੂੰ ਪੈਨਿਕ ਤਾਂ ਨਾ ਕਰੀਏ। ਹੁਣ ਇਹ ਤਾਂ ਸਾਨੂੰ ਵੀ ਪਤਾ ਵੀ ਹਾਂ ਹਮਲੇ ਹੋਏ ਆ। ਹੁਣ ਮੈਂ ਆਪਣੇ ਦਾਦੇ ਨੂੰ, ਬਾਪੂ ਨੂੰ, ਉਹਨੂੰ ਕਹਿ ਦੇਵਾਂ ਵੀ ਹਾਂ ਬਾਪੂ ਵੀ ਜੰਗ ਲੱਗ ਗਈ, ਵੀ ਉਹ ਕਰ। ਹੁਣ ਉਹ ਵਿਚਾਰਾ ਡਰ ਕੇ, ਉਹਦੇ ਮਨ 'ਚ ਡਰ ਆ ਜਾਵੇ। ਜਿਨ੍ਹਾਂ ਨੇ ਬਾਈ ਜੰਗਾਂ ਦੇਖੀਆਂ ਨਾ, ਉਹਨਾਂ ਨੂੰ ਪਤਾ, ਠੀਕ ਆ, ਬਈ ਕਿਹੜੇ ਹਾਲਾਤਾਂ 'ਚ ਉਹ ਹੁੰਦਾ। ਹੁਣ ਐ ਤਾਂ ਹੁਣ ਜਿਨ੍ਹਾਂ ਨੇ ਘਰ ਛੱਡਣੇ ਆ ਆਪਣੇ, ਉਹਨਾਂ ਨੂੰ ਪਤਾ, ਉਹਨਾਂ ਨੂੰ ਪੁੱਛ ਕੇ ਦੇਖੋ ਕਿ ਨਹੀਂ। ਨਾ ਬਾਈ, ਹੋ ਗਈ, ਉਹ ਬੰਦ ਹੋ ਗਈ। ਹਾਂ, ਠੀਕ ਆ। ਇਹ ਜੇ ਦੇਸ਼ ਦਰੋਹੀਆਂ ਵਾਲਾ ਕੋਈ ਕੰਮ ਨਹੀਂ ਹੈਗਾ। ਹੁਣ ਮੇਰੀ ਗੱਲ ਸੁਣੋ, ਗੁਜਰਾਤ ਵਾਲੇ ਪਾਸੇ ਕਿਉਂ ਨਹੀਂ ਉਹ ਹੋਇਆ ਜਾਂ ਇੱਧਰ ਰਾਜਸਥਾਨ ਵਾਲੇ ਪਾਸੇ? ਇਹ ਪੰਜਾਬ 'ਚ ਕਿਉਂ ਹੋ ਰਿਹਾ? ਗੱਲ ਤਾਂ ਸੋਚਣ ਵਾਲੀ ਆ। ਤਾਂ ਇਸ ਕਰਕੇ ਆਪਣੇ ਦੇਸ਼ ਨੂੰ ਹਰੇਕ ਹੀ ਪਿਆਰ ਕਰਦਾ ਹੁੰਦਾ। ਜਦ ਗੁਰੂ ਗ੍ਰੰਥ ਸਾਹਿਬ ਦੇ ਅੰਗ ਪਾੜੇ ਆ ਉਰੇ, ਜਦ ਤੱਕ ਕੋਈ ਬੋਲਿਆ ਨਹੀਂ ਹੈ ਤੁਹਾਡੇ ਜੋ ਵੀ ਹਾਂ ਦੇਸ਼ ਦਰੋਹੀ ਵਾਲੇ ਕੰਮ ਹੋ ਰਹੇ ਆ। ਉਹ ਵੀ ਤਾਂ ਦੇਸ਼ ਦਰੋਹੀਆਂ ਵਾਲੇ ਕੰਮ ਆ ਜਿਨ੍ਹਾਂ ਨੇ ਪਾੜੇ ਆ ਅੰਗ। ਮਾੜਾ ਜਿਹਾ ਅਕਲ ਨੂੰ ਹੱਥ ਮਾਰਿਆ ਕਰੋ, ਠੀਕ ਆ। ਬਾਕੀ ਹਰੇਕ ਦੀ ਆਪਣੀ ਪਰਸਨਲ ਲਾਈਫ ਹੁੰਦੀ ਹੈ, ਕਿਸੇ ਨੇ ਕੈਮਰੇ ਅੱਗੇ ਕਿਸੇ ਨੂੰ ਦਿਖਾਣਾ ਨਹੀਂ ਦਿਖਾਣਾ, ਉਹ ਆਪਣੀ ਪਰਸਨਲ ਲਾਈਫ ਆ। ਤੇ ਬਾਕੀ ਲਵ you ਆ ਸਾਰਿਆਂ ਨੂੰ। ਗੱਡੀ ਧੁਆਈਏ ਆਪਾਂ। ਆਓ ਤੁਹਾਨੂੰ ਦੱਸੀਏ ਵੀ ਇਹ ਪਾਉਣ ਨਾਲ ਕੀ ਫਾਇਦਾ ਹੁੰਦਾ। ਇਹ ਆਹ ਦੇਖੋ, ਸਟੀਲ ਜਿੰਨਾ ਵੀ ਗੱਡੀ ਤੇ ਸਟੀਲ ਆ, ਸਭ ਚਮਕ ਜਾਂਦਾ ਇਹ ਪਾਣੇ ਨਾਲ, ਵਿਮ ਪਾਣੇ ਨਾਲ, ਠੀਕ ਆ। ਔਰ ਜਿਹੜਾ ਨਾਰੀਅਲ ਦਾ ਤੇਲ ਆ, ਉਹਦੇ ਨਾਲ ਬਾਡੀ ਚਮਕੂਗੀ। ਲਓ ਜੀ ਮਿੱਤਰੋ, ਦੇਖੋ ਫਿਰ ਫਰਕ ਹੁਣ ਮਾਰ ਕੇ ਨਾਰੀਅਲ ਦਾ ਤੇਲ ਨਾਲ ਇੰਨਾ ਫਰਕ ਪੈਂਦਾ, ਦੇਖੋ ਚਮਕ ਚ ਆਉਂਦੀ ਨਾ ਪੂਰੀ ਚਮਕ।
पक्के ट्रक वाले।
ਪੱਕੇ ਟਰੱਕ ਵਾਲੇ, ਹਾਂ ਹਾਂ। ਇਹ ਇੱਧਰ ਹਲੇ ਵੱਜਣਾ ਹੈਗਾ ਪਾਣੀ, ਅੰਦਰ ਇੱਕਣੇ ਪਈ ਆ ਹਲੇ। ਇਹ ਤਰਪਾਲ ਵੀ ਧੋਵਾਂਗੇ ਬਾਅਦ ਚ ਨਾ, ਗੱਡੀ ਤਾਰ ਕੇ ਉੱਥੇ ਖੜੀ ਕਰਕੇ ਇਹ ਤਰਪਾਲ ਧਵਾ ਦੇਵਾਂਗੇ।
ਲਓ ਜੀ ਮਿੱਤਰੋ, ਗੱਡੀ ਧੋ ਹੋ ਰਹੀ ਆ ਤੇ ਉਹ ਜਵਾਕ ਆਏ, ਕਹਿੰਦੇ ਪਾਣੀ ਸਿੱਟ ਦੇ ਸਾਡੇ ਉੱਪਰ, ਕਹਿੰਦੇ ਗਰਮੀ ਬਹੁਤ ਆ। ਮਾਰ ਦੇ ਫੁਹਾਰਾ। ਉਹ ਗਰਮੀ ਆ, ਰੁਕ ਜਾ। ਲੈ। ਬਸ। ਦੇ। ਮੂੰਹ ਨਾ ਕਰਿਓ ਅੱਗੇ, ਮੂੰਹ ਤੇ ਨੀਚੇ ਨੀਚੇ ਮਰਾ ਲਓ। ਚਲੋ ਬਸ, ਓਕੇ। ਲਓ ਭਾਈ, ਹੁਣ ਵੱਜੂਗਾ ਡੀਜ਼ਲ ਚਾਸੀ ਤੇ। ਧੋਣੇ ਦਾ ਕੰਮ ਨਿਬੜ ਗਿਆ ਸਾਰਾ, ਬਸ ਤਰਪਾਲ ਰਹਿ ਗਈ। ਤਰਪਾਲ ਗੱਡੀ ਥੱਲੇ ਤਾਰ ਕੇ ਉੱਤੇ ਲਾ ਕੇ ਬਸ ਫਿਰ ਤਰਪਾਲ ਧਵਾ ਲਵਾਂਗੇ। ਬਾਕੀ ਉੱਦਾਂ ਦੇਖੋ ਤੁਸੀਂ, ਐਨ ਓਕੇ ਹੋਇਆ ਪਿਆ ਕੰਮ। ਬੈਟਰੀ ਵੀ 2% ਰਹਿ ਗਈ ਫੋਨ ਦੀ। ਹਾਂ ਭਾਈ, ਇੱਦਾਂ ਵੱਜਦਾ ਡੀਜ਼ਲ। ਡੀਜ਼ਲ ਆਪਣਾ ਲਿਆ ਕੇ ਦੇਣਾ ਪੈਂਦਾ ਬਾਈ, ਡੀਜ਼ਲ ਇਹਦਾ ਵਿੱਚ ਇਨਕਲੂਡ ਨਹੀਂ ਹੁੰਦਾ। ਰਿਮਾਂ ਤੇ ਵੀ ਵੱਜੂਗਾ, ਸਾਰੇ ਚਾਸੀ ਤੇ ਵੀ ਵੱਜੂ ਥੱਲੇ ਥੱਲੇ। ਲਓ ਜੀ ਮਿੱਤਰੋ, ਡੀਜ਼ਲ ਵੱਜ ਰਿਹਾ ਤੇ ਆਹ ਜਿਹੜਾ ਨਾਰੀਅਲ ਦਾ ਤੇਲ ਆ ਹਨਾ, ਇਹ ਮਾਰਨਾ ਕਿਵੇਂ ਆ, ਇਹ ਦੱਸਣਾ ਭੁੱਲ ਗਿਆ ਸੀਗਾ ਮੈਂ। ਬਈ ਇਹ ਨਾ ਮੰਨ ਲਾ ਜਿਵੇਂ ਆਪਾਂ ਸਰਫ, ਸ਼ੈਂਪੂ ਜੋ ਵੀ ਗੱਡੀ ਤੇ ਮਾਰਨਾ, ਬਾਡੀ ਤੇ ਹਨਾ, ਇਹ ਉਹਦੇ ਵਿੱਚ ਪਾ ਦੇਣਾ। ਮਤਲਬ ਜਦ ਗੱਡੀ ਧੋਣ ਲੱਗੇ ਸਰਫ ਸ਼ੈਂਪੂ ਦੇ, ਉਹ ਜਿੰਨੀ ਉਹ ਤੁਹਾਡੀ ਬਾਲਟੀ ਹੈ ਹਨਾ, ਉਹ ਸਾਰੀ 'ਚ ਛੋਟੀਆਂ ਛੋਟੀਆਂ ਦੋ ਸ਼ੀਸ਼ੀਆਂ ਪਾ ਲਓ ਜਾਂ ਇੱਕ ਵੱਡੀ ਪਾ ਲਓ, ਤੇ ਉਹਦੇ ਨਾਲ ਸਾਰਾ ਇਹ ਨਾਲ ਦੀ ਨਾਲ ਸ਼ੈਂਪੂ ਦੇ ਨਾਲ ਵੱਜ ਜਾਂਦਾ।
ਹੋਰ ਬਾਈ।
ਇਹ ਭਾਊ ਆ ਗਿਆ ਸੀਗਾ ਆਪਾਂ ਨੂੰ ਮਿਲਣ।
ਠੀਕ ਠਾਕ?
ਕਾਲੂ।
ਆ ਜਾ ਫਿਰ।
ਲਓ ਜੀ ਮਿੱਤਰੋ, ਤਰਪਾਲ ਦੀ ਧੋ ਧੁਆਈ ਚੱਲ ਰਹੀ ਹੈ। ਗੱਡੀ ਦਾ ਨਿਬੜ ਗਿਆ, ਕਿਉਂਕਿ ਉਹ ਕਾਲਸ ਜੀ ਬਹੁਤ ਸੀ ਸਾਲੀ ਆਹ ਵਾਲੀ।